ਦੋ ਬੱਚਿਆਂ ਦੀ ਮਾਂ ਇਹ ਕਿਸੇ ਜਿਸ ਵੀ ਘਰ 'ਚ ਰਹਿ ਰਹੀ ਸੀ, ਉਹਨੂੰ ਭਜਾ ਕੇ ਲੈ ਆਉਣਾ ਜਾਂ ਉਹ ਨਾਲ ਭੱਜ ਕੇ ਆ ਗਈ ਬਿਨਾਂ ਬਿਨਾਂ ਤਲਾਕ ਲਿਆ।
ਪਰ ਜੀ, ਪਰ ਵਕੀਲ ਸਾਹਿਬ, ਇੱਥੇ ਗੱਲ ਇਹ ਹੈ ਕਿ ਜਦੋਂ ਡੀਆਈਜੀ ਭੁੱਲਰ ਵਾਲਾ ਮੈਟਰ ਹੈ, ਰਿਸ਼ਵਤਖੋਰੀ ਦਾ ਮਾਮਲਾ ਹੈ, ਔਨ ਡਿਊਟੀ ਰਿਸ਼ਵਤ ਲੈਣ ਦਾ ਮਾਮਲਾ ਹੈ, ਆਮ ਲੋਕਾਂ ਨੂੰ ਖਰਾਬ ਕਰਨ ਦਾ ਮਾਮਲਾ ਹੈ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦਾ ਮਾਮਲਾ ਹੈ, ਆਕਾਸ਼ ਬੱਤਾ ਪਰਸਨਲੀ ਚਾਹੇ ਜਿਹੋ ਜਿਹਾ ਮਰਜ਼ੀ ਇਨਸਾਨ ਹੋਵੇ, ਉਹਦੀ personal life, specially married life ਨੂੰ ਤੁਸੀਂ ਮੀਡੀਆ ਦੇ ਵਿੱਚ ਲੈ ਕੇ ਆਏ ਹੋ, ਸਵਾਲ ਇਸ ਤੇ ਵੀ ਉੱਠ ਰਹੇ।
ਬਿਲਕੁਲ ਉੱਠਣੇ ਚਾਹੀਦੇ ਆ, ਪਰ ਇੱਕ ਆਦਮੀ ਦਾ ਸੋਸ਼ਲ ਕਰੈਕਟਰ ਵੀ ਸਮਝ ਆਉਣਾ ਚਾਹੀਦਾ ਹੈ। ਸਾਡੇ ਸ਼ਹਿਰਾਂ ਪਿੰਡਾਂ ਦੀ ਕਹਾਵਤ ਹੈ, ਤੂੰ ਕਿਸੇ ਦੀ ਕੁੜੀ ਕੱਢੀ ਹੈ, ਇਹਦਾ ਮਤਲਬ ਮਾੜੀ ਗੱਲ ਹੈ।
ਪਰ ਪਰ
ਇਹਨੂੰ ਇਹਨੂੰ ਚੰਗਾ ਸਮਝਦੇ ਹੋ?
ਨਹੀਂ, ਅਸੀਂ ਅਸੀਂ ਕਿਸੇ ਦੀ ਵੀ ਪਰਸਨਲ ਕੈਰੈਕਟਰ ਤੇ ਕੋਈ ਸਵਾਲ ਖੜਾ ਨਹੀਂ ਕਰ ਸਕਦੇ।
ਕਿਸੇ ਦੀ ਕਿਸੇ ਦੀ ਨਹੀਂ ਕਰੈਕਟਰ ਦੇ ਸਵਾਲ ਥੋੜੀ ਚੁੱਕ ਰਹੇ ਹਾਂ ਅਸੀਂ, ਤੇ ਇਵੈਂਟ ਦੱਸ ਰਹੇ ਹਾਂ। ਤੇ ਜੇ ਇਹ ਮੇਰਾ ਇਵੈਂਟ ਗਲਤ ਹੈ ਤੇ ਮੇਰੇ ਤੇ ਕੁਐਸਚਨ ਚੁੱਕਦਾ। ਇਹਦੀ ਆਪਣੀ ਵਾਈਫ ਮਾਹੀ ਹੈ, ਆਪਣੀ ਗਿਆਰਾਂ ਸਾਲ ਦੀ ਬੱਚੀ ਹੈ, ਉਹਨੂੰ ਇਹਨੇ ਅੱਜ ਤੱਕ ਕੀ ਕਹਿੰਦਾ ਨਾ ਮੈਂ ਬਹੁਤ ਵਧੀਆ ਆਦਮੀ ਹਾਂ, ਸਵ- ਸਰਵਣ ਪੁੱਤਰ ਹਾਂ, ਮੈਂ ਸ਼ਰੀਫ ਆਦਮੀ ਹਾਂ, ਤੇ ਆਪਣੀ ਜੰਮੀ ਬੇਟੀ ਨੂੰ ਤੇ ਇਹਨੇ ਦੋ ਰੁਪਏ ਕਦੀ ਅੱਜ ਤੱਕ ਖਰਚੇ ਤੇ ਨਹੀਂ ਦਿੱਤੇ। ਕਿਹੜੇ ਸਕੂਲ 'ਚ ਪੜ੍ਹਦੀ ਇਹਨੂੰ ਉਹ ਨਹੀਂ ਪਤਾ। ਵਾਈਫ ਨਾਲ ਸੌ ਲੜਾਈਆਂ ਹੋ ਸਕਦੀਆਂ ਮੈਡਮ, ਬੱਚੇ ਦਾ ਕੀ ਕਸੂਰ ਹੈ? ਜਵਾਬ ਬਣਦਾ ਨਾ। ਸੋ ਇਹ ਇਹਦਾ ਸੋਸ਼ਲ ਕਰੈਕਟਰ ਦੱਸਿਆ, ਇਹ ਇਹਦਾ ਇਹ ਇਹਦਾ ਇਹ ਇਹਦਾ ਪਰਸਨਲ ਕਰੈਕਟਰ ਦੱਸਿਆ ਮੈਂ ਕਿ ਆਦਮੀ ਦਾ ਪਰਸਨਲ ਕਰੈਕਟਰ ਇਦਾਂ ਦਾ, ਸੋਸ਼ਲ ਕਰੈਕਟਰ ਦੱਸਤਾ ਤੇ ਪ੍ਰੋਫੈਸ਼ਨਲ ਕਰੈਕਟਰ ਵੀ ਦੱਸਤਾ ਵੀ ਪੰਜ ਐਫ ਆਈ ਪੰਜ ਐਫ ਆਈ ਆਰ ਦੇ ਤੇ ਕਲੀਅਰ ਜ਼ਿਕਰ ਹੈ, ਹਲੇ ਦੋ ਤਿੰਨ ਹੋਰ ਸਾਹਮਣੇ ਆਉਣ ਵਾਲੀਆਂ।
ਅੱਛਾ, ਇਹ ਜੋ ਮੈਰਿਡ ਵਾਲਾ ਡਿਸਪਿਊਟ ਹੈ, ਇਹ ਤੁਹਾਡੇ ਤੱਕ ਹੂੰ ਪਰ ਤੁਹਾਨੂੰ ਲੱਗਦਾ ਹੈ ਕਿ ਵਿਆਹ ਵਾਲੀ ਗੱਲ ਸ਼ਰੇਆਮ ਮੀਡੀਆ 'ਚ ਲੈ ਕੇ ਆਉਣਾ ਜਾਇਜ਼ ਹੈ ਇਸ ਪੂਰੇ ਮਾਮਲੇ ਦੇ ਵਿੱਚ?
ਸੌ ਪ੍ਰਤੀਸ਼ਤ ਜਾਇਜ਼ ਹੈ ਜੀ। ਮੈਂ ਕਹਿੰਦਾ ਚਾਰ ਵਿਆਹ ਕਰਾਓ ਤੁਸੀਂ, ਮੈਨੂੰ ਕੋਈ ਇਤਰਾਜ਼ ਨਹੀਂ। ਪਹਿਲੀ ਕੋਲੋਂ officially, legally, as per law, court ਦੇ ਥਰੂ ਤਲਾਕ ਲਵੋ, ਦੂਜਾ ਵਿਆਹ ਕਰਾਓ, ਮੈਨੂੰ ਕੋਈ ਦਿੱਕਤ ਨਹੀਂ। ਤੁਸੀਂ ਤੀਜਾ ਕਰਾਓ, ਮੈਨੂੰ ਕੋਈ ਦਿੱਕਤ ਨਹੀਂ। ਤੁਸੀਂ ਪੰਜ ਬੱਚਿਆਂ ਦੀ ਮਾਂ ਨਾਲ ਕਰਾਓ, ਮੈਨੂੰ ਕੋਈ ਦਿੱਕਤ ਨਹੀਂ। ਪੰਜ ਬੱਚੇ ਹੋਰ ਪੈਦਾ ਕਰੋ, ਮੈਨੂੰ ਕੋਈ ਦਿੱਕਤ ਨਹੀਂ। ਪਰ ਇੱਦਾਂ ਕਰਨਾ, ਕਿਸੇ ਦਾ ਪਿੱਛੇ ਵੀ ਘਰ ਉਜਾੜਿਆ ਤੁਸੀਂ, ਆਪਣਾ ਤੇ ਹੈ ਹੀ ਹੈ, ਤੇ ਪਲੱਸ ਤੁਸੀਂ ਆਪਣੇ ਆਪ ਨੂੰ ਕਹਿੰਦੇ ਮੈਂ ਵਿਚਾਰਾ ਵਾਂ, ਵਿਚਾਰੇ ਨਹੀਂ ਹੋ ਤੁਸੀਂ।
ਪਰ ਉਹ ਤਾਂ
ਮੈਂ ਇਹ ਦੱਸਣਾ ਚਾਹੁੰਦਾ ਕਿ ਤੂੰ ਵਿਚਾ- ਵਿਚਾਰਾ ਨਹੀਂ ਹੈ। ਮੈਂ ਤਾਂ ਸ਼ਰੇਆਮ ਕਹਿੰਦਾ ਵੀ you have planned everything, ਪਰ ਤੇਰਾ ਪਲਾਨ ਮੇਰੀ ਇੰਟਰਵਿਊਜ਼ ਤੋਂ ਬਾਅਦ ਫੁੱਸ ਹੋ ਗਿਆ, ਟੈਂਟਾ ਫੁੱਸ, ਬਾਬਾ ਜੀ ਕੇ ਠੁੱਲੂ ਆ ਗਿਆ ਹੱਥ।